ਬਲਜੀਤ ਕੌਰ ਹੈ ਜੀ।
ਠੀਕ, ਕਿਹੜੇ ਜਗ੍ਹਾ ਤੋਂ ਆਪਾਂ?
ਕੜੈਲੀ ਤੋਂ ਜੀ, ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ, ਪਿੰਡ ਘੜੈਲੀ, ਬਰਨਾਲਾ।
ਹਾਂਜੀ ਹਾਂਜੀ ਹਾਂਜੀ
ਠੀਕ ਆ ਜੀ। ਆਪਾਂ ਤੁਹਾਨੂੰ ਬੋਡੀ ਸਰਵਿਸ ਦੇ ਪੰਜ ਤਰ੍ਹਾਂ ਦੇ ਜੂਸ ਦੇ ਕੇ ਗਏ ਸੀ।
ਤਪਾ ਮੰਡੀ ਦੇ ਨੇੜੇ ਹੈ।
ਹਾਂਜੀ।
ਉਹ ਵਰਤਣ ਤੋਂ ਪਹਿਲਾਂ ਤੁਹਾਨੂੰ ਕਿੰਨੀਆਂ ਕੁ ਪ੍ਰੋਬਲਮਾਂ ਸੀਗੀਆਂ, ਕਿੰਨੇ ਕੁ ਸਮੇਂ ਤੋਂ ਸੀ ਔਰ ਕਿੰਨੀਆਂ ਕੁ ਦਵਾਈਆਂ ਖਾਧੀਆਂ ਤੁਸੀਂ?
ਮੈਨੂੰ ਜੀ ਬਾਰਾਂ ਸਾਲ ਤੋਂ ਸੀਗੀ ਪ੍ਰੋਬਲਮ, ਫੂਡ ਪਾਈਪ 'ਚ ਜ਼ਖਮ ਹੋਣ ਲੱਗ ਗਏ ਸੀਗੇ।
ਦੋ ਹਜ਼ਾਰ ਬਾਰਾਂ ਤੋਂ।
ਹਾਂਜੀ, ਤੇ ਬਹੁਤ ਹੀ ਦਵਾਈਆਂ ਖਾਧੀਆਂ ਜੀ ਮੈਂ ਤਾਂ, ਬਠਿੰਡਿਓਂ, ਬਰਨਾਲੇ, ਜਿੱਥੇ ਵੀ ਸਾਨੂੰ ਐਂ ਲੱਗਦਾ ਸੀ ਵੀ ਵਧੀਆ, ਚੰਡੀਗੜ੍ਹੋਂ ਵੀ ਬਹੁਤ ਦਵਾਈਆਂ ਖਾਧੀਆਂ, ਪਰ ਕਿਤੋਂ ਫਰਕ ਨਹੀਂ ਪੈਂਦਾ ਸੀ।
ਚੰਡੀਗੜ੍ਹ ਤੋਂ।
ਜਾਣੀ ਜਿੱਥੇ ਵੀ ਕੋਈ ਦੱਸਦਾ ਤਾਂ ਸੀ ਉੱਥੋਂ ਮੈਡੀਸਨ ਦਵਾਈ ਲਿਆਉਂਦੇ ਸੀ, ਪਰ ਬਾਰਾਂ ਦੋ ਹਜ਼ਾਰ ਬਾਰਾਂ ਤੋਂ ਲੈ ਕੇ ਦਸ ਬਾਰਾਂ ਸਾਲ ਦਵਾਈਆਂ ਖਾਂਦੇ ਰਹੇ, ਕੋਈ ਫਰਕ ਨਹੀਂ ਪਿਆ।
ਹਾਂਜੀ, ਕੋਈ ਫਰਕ ਨਹੀਂ ਪੈਂਦਾ ਸੀਗਾ ਜੀ।
ਤੇ ਕੀ ਕੀ ਦਿੱਕਤ ਲੱਗਦੀ ਸੀ ਜੇ ਤੁਹਾਨੂੰ ਇਹ ਪ੍ਰੋਬਲਮ ਆਉਂਦੀ ਸੀ?
ਦਿੱਕਤ ਜੀ ਮੈਥੋਂ ਕੁਛ ਨਾ ਤਾਂ ਮੈਨੂੰ ਰੋਟੀ ਜੇ ਖਾ ਲੈਂਦੀ ਪੇਟ 'ਚ ਦਰਦ ਹੁੰਦਾ ਸੀਗਾ, ਕੋਈ ਵੀ ਚੀਜ਼ ਮਿਰਚ ਮੁਰਚ ਵਗੈਰਾ ਜਮੇ ਨਹੀਂ ਖਾਧੀ ਜਾਂਦੀ ਸੀਗੀ।
ਹੁਣ
ਤੇ ਬਹੁਤ ਫੂਡ ਪਾਈਪ ਦੇ ਵਿੱਚ ਜ਼ਖਮ ਨਾਲ ਚਾਹ ਵਗੈਰਾ ਕੁਛ ਵੀ, ਹੁਣ ਮੈਂ ਕੌਫੀ ਵੀ ਪੀ ਲੈਂਦੀ, ਮਤਲਬ ਮੈਂ ਚਾਹ ਵੀ ਨਹੀਂ ਪੀ ਸਕਦੀ ਸੀਗੀ।
ਓਕੇ।
ਹਾਂਜੀ
ਤੇ ਤੁਸੀਂ ਦੱਸਦੇ ਸੀ ਤੁਹਾਨੂੰ ਕੰਮਕਾਰ ਵੀ ਨਹੀਂ ਹੁੰਦਾ ਸੀ, ਜਿੱਦਾਂ ਭਾਜੀ ਅਹ, ਦਾ ਵੀ ਕੰਮਕਾਰ ਵੀ ਤੁਹਾਨੂੰ ਨਹੀਂ ਹੁੰਦਾ ਤੁਹਾਡੇ ਕੋਲ ਘਰ ਦਾ।
ਹਾਂਜੀ ਹਾਂਜੀ ਘਰ ਦਾ ਕੰਮ ਮੇਰੇ ਤੋਂ ਨਹੀਂ ਹੁੰਦਾ ਸੀਗਾ ਜੀ, ਵੀ ਕੁਛ ਵੀ ਕੰਮ ਕਰਨਾ ਮੈਂ ਇਹੀ ਕਰਾਉਣ ਨਾਲ ਕਰਾਉਂਦੇ ਸੀਗੇ। ਤੇ ਗੋਹਾ ਵੀ ਮੈਂ ਥੋੜ੍ਹਾ ਥੋੜ੍ਹਾ ਪਾ ਕੇ ਇਹਨਾਂ ਨੂੰ ਕਹਿੰਦੀ ਵੀ ਚੁਕਾਓ, ਵੀ ਮੈਨੂੰ ਐਂ ਲੱਗਦਾ ਹੁੰਦਾ ਸੀ ਮੇਰੇ ਪੇਟ 'ਚ ਸੋਜ ਹੈ, ਪਰ ਉਹ ਸੀਗੇ ਜ਼ਖਮ ਜਿਵੇਂ ਅਲਸਰ ਪੱਕੇ ਹੋਏ ਸੀਗੇ। ਤੇ ਹੁਣ ਮੈਂ ਆਪ ਹੀ ਚੱਕ ਲੈਣੀ ਜੀ, ਭਰਿਆ ਹੋਇਆ ਬੱਠਲ ਆਪ ਹੀ ਕੰਮ ਕਰਦੀ ਹਾਂ। ਡੇਢ ਸਾਲ ਹੋ ਗਏ ਜੂਸ ਪੀਤੇ ਨੂੰ, ਤੇ ਬਿਲਕੁਲ ਤੰਦਰੁਸਤ ਹਾਂ, ਠੀਕ ਆ ਹੁਣ।
ਤੇ ਮੈਂ ਮੈਂ ਭਾਈ ਸਾਹਿਬ ਤੋਂ ਪੁੱਛਣਾ ਚਾਹੁੰਦਾ ਹਾਂ ਵੀ ਜਿੱਦਾਂ ਕਹਿੰਦੇ ਸੀ ਵੀ ਕਾਫੀ ਦਿੱਕਤਾਂ ਸੀਗੀਆਂ ਤੇ ਘਰ ਦਾ ਕੰਮ ਕਾਰ ਛੱਡ ਕਰਕੇ ਕਈ ਵਾਰੀ ਦਿਨ ਦੇ ਵਿੱਚ ਲੈ ਕੇ ਜਾਣੇ ਪੈਂਦਾ ਸੀ, ਕਿਵੇਂ ਫੀਲ ਕਰਦੇ ਹੋ ਜੀ?
ਮੇਰੀ ਆਪਦੀ ਵਰਕਸ਼ਾਪ ਹੋਣ ਕਰਕੇ ਮੈਨੂੰ ਉਧਰ ਕੰਮ ਬਾਹਲੇ ਰਹਿੰਦੇ ਸੀ।
ਜੀ।
ਇਹ ਫੋਨ ਕਰ ਦੇਣਾ, ਨਾਲ ਦੀ ਨਾਲ ਮੈਨੂੰ ਕੰਮ ਛੱਡ ਕੇ ਬਿੰਦੇ ਝੱਟੇ ਲੈ ਕੇ ਜਾਣਾ ਪੈਂਦਾ। ਪੂਰਾ ਅੱਕ ਗਿਆ ਸੀ ਦਵਾਈਆਂ ਦਵਾ ਦਵਾ ਕੇ।
ਉਧਰ ਤੁਸੀਂ ਕੰਮ ਕਰਦੇ ਹੁੰਦੇ ਸੀ ਤੇ ਨਾਲ ਦੀ ਨਾਲ ਪ੍ਰੋਬਲਮ ਛੱਡ ਕੇ, ਕੰਮ ਛੱਡ ਕੇ ਲੈ ਕੇ ਜਾਣੇ ਪੈਂਦਾ ਸੀਗਾ।
ਲੈ ਕੇ ਜਾਣਾ ਪੈਂਦਾ ਸੀ।
ਹਾਂਜੀ
ਔਰ ਕਿੰਨਾ ਕੁ ਪੈਸਾ ਲੱਗ ਗਿਆ ਹੋਊ ਆਪਣਾ?
ਪੈਸਾ ਤਾਂ ਗਿਣਤੀ ਤੋਂ ਬਾਹਰ ਹੀ ਲੱਗ ਗਿਆ ਵੀ ਦੋ ਢਾਈ ਲੱਖ ਰੁਪਏ ਲੱਗ ਹੀ ਗਿਆ ਮੌਜ।
ਦੋ ਢਾਈ ਲੱਖ ਲੱਗ ਗਿਆ, ਗਿਣਤੀ ਇਸ ਤੋਂ ਵੱਧ ਵੀ ਹੋ ਸਕਦਾ ਹੈ।
ਹਾਂਜੀ ਹਾਂਜੀ
ਜੀ ਹਾਂ।
ਤੇ ਅੱਜ ਤੁਹਾਨੂੰ ਮੈਂ ਕਿਹਾ ਡੇਢ ਦੋ ਸਾਲ ਹੋ ਗਿਆ, ਡੇਢ ਸਾਲ ਜ਼ਿਆਦਾ ਹੋ ਗਿਆ ਸਮਾਂ ਸਰਵਿਸ ਪੈਕ ਵਰਤੇ ਨੂੰ, ਅੱਜ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਾਡਾ ਜੀ ਅਸੀਂ ਤਿੰਨ ਪੈਗ ਪੀਤੇ, ਊਂ ਤਾਂ ਦੋ ਨਾਲ ਆਰਾਮ ਆਉਂਦਾ ਸੀ, ਇੱਕ ਅਸੀਂ ਵਾਧੂ ਤਾਂ ਪੀਤਾ
ਇੱਕ ਵੱਧ ਪੀ ਲਿਆ,
ਹਾਂਜੀ।
ਹਾਂ ਵੀ ਇਹਦੇ ਵਿੱਚ ਕੋਈ ਸਾਨੂੰ ਨਾ ਕਹੇ ਵੀ ਤੁਸੀਂ ਕਿਉਂ ਨਹੀਂ।
ਕੋਈ ਕਮੀ ਰਹਿ ਨਾ ਜਾਵੇ ਕੋਈ, ਤੇ ਵਧੀਆ ਹੋ ਗਿਆ।
ਹਾਂ, ਤਿੰਨ ਪੈਕਾਂ ਦੇ ਨਾਲ ਪੂਰਾ ਵਧੀਆ ਆਰਾਮ ਆ ਗਿਆ।
ਹੁਣ ਕੋਈ ਮੈਡੀਸਨ ਖਾਂਦੇ ਹੋ?
ਨਹੀਂ ਵੀਰ ਜੀ, ਕੋਈ ਵੀ ਨਹੀਂ, ਸਭ ਖਾਣੀ ਵੀਰ ਜੀ ਮੈਂ।
ਘਰ ਦੀ ਰੋਟੀ ਪਾਣੀ ਸਾਰੀ ਖਾ ਲੈਂਦੇ ਹੋ? ਵਿਆਹ ਸ਼ਾਦੀ ਜਾਂਦੇ ਹੋ?
ਹਾਂਜੀ ਹਾਂਜੀ, ਸਭ ਕੁਝ ਬੰਦ ਸੀ ਜੀ, ਕੁਛ ਨਹੀਂ।
ਅੱਗੇ ਸਾਰੇ ਪਾਸੇ ਬੰਦ ਸੀ, ਤੇ ਪਰਮਾਤਮਾ ਨੇ ਤੁਹਾਨੂੰ ਇਹ ਤੰਦਰੁਸਤੀ ਦਿੱਤੀ ਹੈਗੀ ਆ। ਜਿਹੜੇ ਪਰਿਵਾਰ ਤੁਹਾਡੀ ਵੀਡੀਓ ਦੇਖਣਗੇ ਉਹ ਪਰਿਵਾਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ?
ਮੈਂ ਤਾਂ ਇਹੀ ਕਹੂੰਗੀ ਵੀਰ ਜੀ ਵੀ ਬਹੁਤ ਵਧੀਆ ਪ੍ਰੋਡਕਟ ਹੈ, ਜਾਣੀ ਕਿ ਵੀ ਮੈਂ ਹੁਣ ਜਮਾਂ ਮੈਨੂੰ ਆਸ ਹੀ ਨਹੀਂ ਸੀਗੀ ਵੀ ਮੈਂ ਬਚ ਜਾਊਂਗੀ, ਮੈਨੂੰ ਐਂ ਸੀ ਵੀ ਬਸ ਅੱਗੇ ਮੌਤ ਹੀ ਹੈ, ਪਰ ਮੈਨੂੰ ਵਧੀਆ ਠੀਕ ਹੋ ਗਈ। ਮੈਂ ਤਾਂ ਕਹਿੰਦੀ ਸਾਰਿਆਂ ਨੂੰ ਪੀਣਾ ਚਾਹੀਦਾ ਜੀ।
ਸਾਨੂੰ ਆ ਆਪ ਨੂੰ ਰਿਜ਼ਲਟ ਮਿਲਿਆ ਕਰਕੇ ਵਿਸ਼ਵਾਸ ਕੀਤਾ ਸੀ ਆਪ ਤਿਆਰ ਐਵੇਂ ਜਿਵੇਂ ਵੀਡੀਓ ਦੇਖ ਕੇ।
ਤੁਸੀਂ ਨੰਬਰ ਕਿੱਥੋਂ ਲਿਆ ਸੀ?
ਨੰਬਰ ਮੈਂ ਵੀਡੀਓ ਦੇਖੀ ਸੀਗੀ ਜੀ।
ਵੀਡੀਓ ਦੇਖੀ ਸੀ।
ਹਾਂਜੀ, ਮੇਰੀ ਭੈਣ ਨੇ ਭੇਜੀ ਸੀ ਮੈਨੂੰ ਵੱਡੀ ਨੇ, ਤੇ ਉਹ ਮੈਂ ਵੀਡੀਓ ਦੇਖ ਕੇ ਮੈਨੂੰ ਐਂ ਲੱਗਿਆ ਵੀ ਇਹ ਜਿਵੇਂ ਵੀਰ ਜੀ ਬੋਲ ਰਹੇ ਆ ਵੀ ਮੈਨੂੰ ਵੀ ਉਹੀ ਤਕਲੀਫ ਹੈ, ਤਾਂ ਕਰਕੇ ਬਸ ਮੈਂ ਉਹ ਵੀਡੀਓ ਦੇਖ ਕੇ ਹੀ ਲੈ ਲਿਆ ਵੀਰ ਜੀ।
ਓਕੇ ਓਕੇ।
ਹਾਂਜੀ
ਤਾਂ ਤੁਹਾਡੀ ਜਿਹੜੀ ਵੀਡੀਓ ਲੱਖਾਂ ਹੀ ਲੋਕ ਤੁਹਾਡੀ ਵੀਡੀਓ ਦੇਖਣਗੇ, ਉਹ ਭਰਾਵਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ ਵੀ ਬੋਡੀ ਸਰਵ ਜਿਹੜੇ ਪੰਜ ਦਾ ਜੂਸ ਸਾਨੂੰ ਵਰਤ ਲੈਣਾ ਚਾਹੀਦਾ ਆ?
ਹਾਂਜੀ ਹਾਂਜੀ, ਜ਼ਰੂਰ ਜੀ, ਇਹ ਵਰਤਣਾ ਚਾਹੀਦਾ ਜੀ, ਬਹੁਤ ਵਧੀਆ ਚੀਜ਼ ਹੈ। ਹਾਂਜੀ।
Thank you ਜੀ।